Jagbani T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। MLA ਸੁਖਵਿੰਦਰ ਕੋਟਲੀ ਆਦਮਪੁਰ ਤੋਂ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਦੇ ਭਾਣਜੇ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਤੀਹ ਸਾਲ ਉਮਰ ਹੈ, ਸੰਨੀ ਨਾਮ ਦੱਸਿਆ ਜਾ ਰਿਹਾ ਮੁੰਡੇ ਦਾ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, MLA ਸੁਖਵਿੰਦਰ ਕੋਟਲੀ ਹੁਣਾਂ ਦਾ ਭਾਣਜਾ ਦੱਸਿਆ ਜਾ ਰਿਹਾ ਹੈ। ਤੀਹ ਸਾਲ ਦੇ ਕਰੀਬ ਇਹਦੀ ਉਮਰ ਹੈ ਔਰ ਛੋਟਾ ਬੱਚਾ ਵੀ ਦੱਸਿਆ ਜਾ ਰਿਹਾ ਕਿ ਚਾਰ ਪੰਜ ਮਹੀਨਿਆਂ ਦਾ ਉਸਦਾ ਬੱਚਾ ਵੀ ਹੈ। ਸੱਤ ਤੋਂ ਅੱਠ ਮੁੰਡਿਆਂ ਦੇ ਨਾਲ ਆਪਣੇ ਘਰ ਨੂੰ ਜਾ ਰਿਹਾ ਸੀ। ਬਿਆਸ ਪਿੰਡ ਹੈ ਜਲੰਧਰ ਏਰੀਏ ਦਾ, ਆਦਮਪੁਰ ਦੇ ਕੋਲ ਕੀ ਇਹ ਬਿਆਸ ਪਿੰਡ ਹੈ, ਔਰ ਘਰ ਨੂੰ ਜਾ ਰਿਹਾ ਸੀ ਤਾਂ ਅਚਾਨਕ ਕੁਝ ਬਦਮਾਸ਼ਾਂ ਦੇ ਵੱਲੋਂ ਸਨੀ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਹਮਲੇ ਦੇ ਵਿੱਚ ਸਨੀ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ ਔਰ ਉਸ ਤੋਂ ਬਾਅਦ ਸਨੀ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਸਨੀ ਦੇ ਉੱਪਰ ਕੀਤੇ ਜਾਂਦੇ ਨੇ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ, ਆਦਮਪੁਰ ਤੋਂ ਵਿਧਾਇਕ ਨੇ ਸੁਖਵਿੰਦਰ ਕੋਟਲੀ, ਉਹਨਾਂ ਦੇ ਭਾਣਜੇ ਸਨੀ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕੁਝ ਬਦਮਾਸ਼ਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਤਾਂ ਮੇਰੇ ਨਾਲ ਫੋਨ ਕਾਲ ਦੇ ਉੱਪਰ ਮੌਜੂਦ ਨੇ MLA ਸੁਖਵਿੰਦਰ ਕੋਟਲੀ ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਕੋਟਲੀ ਸਾਹਿਬ, ਬੜੀ ਮੰਦਭਾਗੀ ਖਬਰ ਆਈ ਹੈ ਕਿ ਤੁਹਾਡੇ ਭਾਣਜੇ ਸਨੀ ਦਾ ਕਤਲ ਕਰ ਦਿੱਤਾ ਗਿਆ ਹੈ। ਪੂਰੀ ਵਾਰਦਾਤ ਦੇ ਬਾਰੇ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ ਜਾਣਕਾਰੀ ਕਿ ਇਹ ਕਿਵੇਂ ਸਾਰਾ ਬਿਰਤਾਂਤ ਵਾਪਰਿਆ।
ਇਹ ਇਹ ਮੇਰਾ ਨਜ਼ਦੀਕੀ ਰਿਸ਼ਤੇਦਾਰ ਭਾਣਜਾ ਸ਼ਹਿਰ 'ਚ ਕੰਮ ਕਰਦਾ ਸੀ ਆਦਮਪੁਰ, ਔਰ ਬਿਆਸ ਪਿੰਡ ਦਾ ਰਹਿਣ ਵਾਲਾ ਸੀ।
ਜੀ।
ਤੀਹ ਸਾਲ ਦੀ ਉਹਦੀ ਉਮਰ ਸੀ ਔਰ ਸਾਲ ਭਰ ਦਾ ਉਹਦਾ ਬੱਚਾ ਹੈ, ਥੋੜਾ ਚਿਰ ਪਹਿਲਾਂ ਵਿਆਹ ਹੋਇਆ। ਔਰ ਕੰਮ ਤੋਂ ਵਾਪਸ ਘਰ ਲਈ ਜਾਣ ਲਈ ਇੱਕ ਚੌਂਕ ਦੇ ਵਿੱਚ ਤਿੰਨ ਜਣੇ ਜਿਹੜੇ ਆ, ਨਾਲ ਦੇ ਹੋਰ ਦੋ ਮੁੰਡੇ, ਉਹ ਖੜੇ ਸੀ ਔਰ ਉਡੀਕ ਕਰ ਰਹੇ ਸੀ ਆਪਣੇ ਚੌਥੇ ਬੰਦੇ ਦੀ ਕਿ ਉਹਨਾਂ ਨੂੰ ਨਾਲ ਲੈ ਕੇ ਘਰ ਨੂੰ ਜਾਣਾ ਹੈ।
ਹੂੰ।
ਇੱਕ ਸਕਾਰਪੀਓ ਦੇ ਵਿੱਚ ਚਾਰ ਬੰਦੇ ਆਏ, ਉਹਨਾਂ ਨੇ ਆ ਕੇ ਕੋਲ ਗੱਡੀ ਖੜੀ ਕੀਤੀ ਔਰ ਗੱਡੀ ਚੋਂ ਉਤਰ ਕੇ ਪੁੱਛਣ ਲੱਗ ਗਏ ਕਿ ਤੁਸੀਂ ਇੱਥੇ ਕਿਉਂ ਖੜੇ ਆ ਰਾਤ ਨੂੰ?
ਹੂੰ।
ਉਹ ਕਹਿੰਦੇ ਜੀ ਅਸੀਂ ਘਰ ਨੂੰ ਚੱਲੇ ਆ, ਅਸੀਂ ਹੋਰ ਬੰਦੇ ਦੀ ਉਡੀਕ ਉਡੀਕ ਕਰ ਰਹੇ ਹੈਗੇ ਆ ਤੇ ਤੁਹਾਡਾ ਸਾਡੇ ਨਾਲ ਕੀ ਲੈਣਾ ਦੇਣਾ?
ਜੀ।
ਇੰਨੀ ਗੱਲ ਕਹਿਣ ਦੀ ਵੀ ਉਹਨਾਂ ਨੇ ਜਦੋਂ ਇਹ ਕਹਿ ਦਿੱਤਾ ਵੀ ਤੁਹਾਡਾ ਕੀ ਲੈਣਾ ਦੇਣਾ, ਅਸੀਂ ਪਿੰਡ ਨੂੰ ਚੱਲੇ ਆ, ਉੱਥੇ ਮਾਰਕੁੱਟ ਕਰਨੀ ਸ਼ੁਰੂ ਕਰਤੀ। ਗੱਡੀ ਦੇ ਵਿੱਚੋਂ ਹਥਿਆਰ, ਬੇਸਬਾਲ ਤੇ ਇੱਕ ਕਿਰਚ ਤੇਜ਼ ਹਥਿਆਰ ਜਿਹੜਾ ਸੀ ਉਹ ਲੈ ਕੇ ਕੁੱਟਣਾ ਸ਼ੁਰੂ ਕਰ ਦਿੱਤਾ ਤਿੰਨਾਂ ਚਾਰਾਂ ਮੁੰਡਿਆਂ ਨੇ, ਔਰ ਇੰਨਾ ਬੁਰੀ ਤਰ੍ਹਾਂ ਕੁੱਟਿਆ, ਪੁਲਿਸ ਦੇ ਕੋਲ ਵੀਡੀਓ ਫੁਟੇਜ ਹੈ, ਮੈਂ ਵੀ ਦੇਖਿਆ ਉਹਨੂੰ।
ਹੂੰ। ਜੀ।
ਮਤਲਬ ਉਹ ਬੇਰਹਿਮੀ ਦੇ ਨਾਲ ਵਿਚਾਰਾ ਬਿਲਕ ਰਿਹਾ ਔਰ ਔਰ ਉਹਨੂੰ ਉੱਥੇ ਪਿਆ ਰਹਿਣ ਦਿੱਤਾ।
ਹੂੰ।
ਤੇ ਹੋਰ ਫੋਨ ਕਰਕੇ ਥੋੜੀ ਦੇਰ ਬਾਅਦ ਵੀਹ ਮਿੰਟ ਦੇ ਵਿੱਚ ਹੋਰ ਤਿੰਨ ਚਾਰ ਬੰਦੇ ਉੱਥੇ ਆ ਗਏ, ਤਿੰਨ ਬੰਦੇ ਸੌਰੀ, ਕੁੱਲ ਸੱਤ ਬੰਦੇ ਸੀ।
ਹੂੰ
ਜਦੋਂ ਤੱਕ ਉਹ ਦੁਬਾਰਾ ਉਹ ਆਏ, ਉਹ ਦੂਸਰਿਆਂ ਨੂੰ ਕੁੱਟਣ ਲੱਗੇ, ਉਹਦੀ ਤਾਂ ਮੌਤ ਹੋ ਚੁੱਕੀ ਸੀਗੀ। ਤਿੰਨ ਬੰਦਿਆਂ ਦੇ ਨਾਲ ਜਿਹੜਾ ਸੀ ਇਹਨਾਂ ਨੇ ਝਗੜਾ ਕੀਤਾ ਔਰ ਉਹ ਦੋਨੇ ਜਿਹੜੇ ਆ ਉਹ ਜੇਰੇ ਇਲਾਜ ਹਸਪਤਾਲ, ਇੱਕ ਨੂੰ ਜਲੰਧਰ ਰੈਫਰ ਕੀਤਾ ਹੈ, ਇੱਕ ਤਾਂ ਇੱਥੇ ਆਦਮਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਹੀ ਹੈ। ਤੇ ਮੇਰੇ ਭਾਣਜੇ ਦੀ ਮੌਕੇ ਦੇ ਉੱਤੇ ਹੀ ਜਿਹੜੀ ਉਹ ਮੌਤ ਹੋ ਗਈ ਸੀ।
ਕੋਟਲੀ ਸਾਹਿਬ, ਇਹ ਕੋਈ ਜਾਣ ਪਛਾਣ ਹੋ ਪਾਈ ਹੈ ਕਿ ਉਹ ਬੰਦੇ ਪਹਿਲਾਂ ਤੋਂ ਜਾਣਦੇ ਸੀ ਸੰਨੀ ਹੁਣਾਂ ਨੂੰ, ਜਾਂ ਕੋਈ ਪੁਰਾਣਾ ਮਾਮਲਾ ਹੋਵੇ, ਕੋਈ ਕਹਾ ਸੁਣੀ ਵੀ ਹੋ ਜਾਂਦੀ ਹੈ, ਕੋਈ ਰੰਜਿਸ਼ ਵੀ?
ਕੋਈ ਕੋਈ ਝਗੜਾ ਨਹੀਂ ਜੀ, ਨਾਲ ਦੇ ਪਿੰਡਾਂ ਦੇ ਮੁੰਡੇ ਆ, ਇੱਕ ਦੂਜੇ ਦੇ ਵਾਕਫ ਜਾਣਦੇ, ਉਹਨੇ ਪਛਾਣੇ ਨਾ ਵੀ ਇਹਦੇ ਕੌਣ ਨੇ।
ਹੂੰ
ਫੇਰ ਹੀ ਪਤਾ ਲੱਗਾ, ਫੇਰ ਪੁਲਿਸ ਨੂੰ ਜਿਹੜਾ ਸੀ ਉਹ ਦੱਸਿਆ, ਉਹਦੀ ਵੀਡੀਓ ਫੁਟੇਜ ਵੀ ਪੁਲਿਸ ਨੇ ਲਿਆ ਔਰ ਰਾਤ ਹੀ ਫਿਰ ਉਹਨਾਂ ਨੂੰ ਤਿੰਨ ਜਣਿਆਂ ਨੂੰ ਜਿਹੜਾ ਸੀਗਾ ਸਵੇਰ ਤੱਕ ਰਾਉਂਡ ਅਪ ਪੁਲਿਸ ਨੇ ਕੀਤਾ ਆ ਔਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਜਿਹੜੇ ਹੋਰ ਇਹਨਾਂ ਦੇ ਨਾਲ ਜਿਹੜੇ ਉਹ ਵਿਅਕਤੀ ਕੌਣ ਸੀ।
ਹੂੰ
ਤੋਂ ਮੈਂ ਥਾਣੇ ਵਿੱਚ ਹੀ ਇਸ ਵੇਲੇ ਮੌਜੂਦ ਹਾਂ ਔਰ ਮੈਂ ਮੇਰੀ ਐਸਐਸਪੀ ਮਾਨਯੋਗ ਕੱਕ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਭਰੋਸਾ ਦਿੱਤਾ ਵੀ ਤੁਸੀਂ ਕੋਈ ਚਿੰਤਾ ਨਾ ਕਰੋ, ਜਿਹੜੇ ਬਾਕੀ ਬੰਦੇ ਵੀ ਆ ਉਹਨਾਂ ਨੂੰ ਅਸੀਂ ਜਲਦੀ ਰਾਉਂਡ ਅਪ ਕਰਾਂਗੇ।
ਜੀ,
ਤੋਂ ਮੇਰੀ ਉਹਨਾਂ ਨੂੰ ਮੰਗ ਹੈ ਕਿ ਜਿਹੜੇ ਸੱਤ ਦੇ ਸੱਤ ਹੀ ਬੰਦੇ ਆ ਉਹਨਾਂ ਦੇ ਉੱਤੇ ਬਾਈ ਨੇਮ ਜਿਹੜਾ ਆ ਉਹ ਪਰਚਾ ਦਿੱਤਾ ਜਾਵੇ ਔਰ ਉਹਨਾਂ ਨੂੰ ਗ੍ਰਿਫਤਾਰ ਕਰੋ, ਫੇਰ ਹੀ ਬੱਚੇ ਦਾ ਜਿਹੜਾ ਪੋਸਟਮਾਰਟਮ ਤੇ ਫੇਰ ਹੀ ਉਹਦਾ ਮੈਂ ਸੰਸਕਾਰ ਜਿਹੜਾ ਉਹ ਕਰਵਾਉਂਗਾ ਜੀ।
ਜੀ, ਹੂੰ ਕੋਟਲੀ ਸਾਹਿਬ, ਕਿਵੇਂ ਦੇਖਦੇ ਹੋ ਲਗਾਤਾਰ ਕਤਲ ਦੀਆਂ ਵਾਰਦਾਤਾਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਔਰ ਇਹ ਤਾਂ ਵਾਰਦਾਤ ਤੁਹਾਡੇ ਚਲੋ ਏਰੀਏ ਦੇ ਵਿੱਚ ਹੋਈ ਹੈ, ਪਰ ਕਿਵੇਂ ਦੇਖਦੇ ਹੋ ਓਵਰਆਲ ਪ੍ਰਸ਼ਾਸਨ ਦੀ ਸਥਿਤੀ ਨੂੰ? ਪੁਲਿਸ ਕਿੱਥੇ ਹੈ?
ਮੈਂ ਤਾਂ
ਮੇਨ ਤੁਸੀਂ ਕਹਿ ਕੇ ਮੇਨ ਏਰੀਏ ਦੇ ਵਿੱਚ ਹੀ ਕਤਲ ਹੋ ਗਿਆ ਹੈ।
ਮੈਂ ਬੜਾ ਹੈਰਾਨ ਹੈ ਕਿ ਰੋਜ਼ ਦਿਨ ਦਿਹਾੜੇ ਆ, ਪਰਸੋਂ ਇੱਕ ਸਾਡੇ ਹੋਰ ਆਦਮਪੁਰ ਦੇ ਵਿੱਚ ਕਤਲ ਹੋਇਆ, ਪੁਲਿਸ ਉਹ ਹਾਲੇ ਸੁਲਝਾ ਰਹੀ ਸੀ, ਇਹ ਕਤਲ ਹੋ ਗਿਆ।
ਹੂੰ
ਜਾਣੀ ਜਿਸ ਤਰੀਕੇ ਦੀ ਗੁੰਡਾਗਰਦੀ ਪੰਜਾਬ ਦੇ ਵਿੱਚ ਹੋ ਰਹੀ ਹੈ ਔਰ ਇਹ ਵਾਰਦਾਤ ਸੌ ਮੀਟਰ ਦੀ ਥਾਣੇ ਤੋਂ ਦੂਰੀ ਤੇ ਹੋਈ ਹੈ, ਜਿੱਥੇ ਜਿੱਥੇ ਕੋਈ ਡਰ।
ਹੂੰ
ਦੇਖੋ ਤੁਸੀਂ ਸ਼ਰੇਆਮ ਜੀਪਾਂ ਲੈ ਲੈ ਕੇ ਘੁੰਮਦੇ ਹੋ, ਬਦਮਾਸ਼ੀ ਕਰਦੇ ਹੋ, ਰਾਤਾਂ ਨੂੰ ਤੁਸੀਂ ਗੱਡੀਆਂ ਦੇ ਵਿੱਚ ਬੰਦੇ ਸੱਦ ਲੈਂਦੇ ਹੋ ਮਾਰ ਕਟਾਈ ਕੁੱਟਣ ਵਾਸਤੇ। ਇਹ ਪੰਜਾਬ ਦੇ ਨੌਜਵਾਨੀ ਦੇ ਲਈ ਜਾਂ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਦੁਖਾਂਤ ਦਾ ਜਿਹੜਾ ਸਮਾਂ ਉਹ ਚੱਲ ਰਿਹਾ। ਪੰਜਾਬ ਤਾਂ ਪਹਿਲਾਂ ਹੀ ਬੜੇ ਦੁੱਖਾਂ ਦੇ ਵਿੱਚੋਂ ਨਿਕਲਿਆ।
ਜੀ।
ਮੈਂ ਕਹਿਣਾ ਚਾਹਨਾ ਆ ਕਿ ਸਰਕਾਰ ਦਾ ਕੋਈ ਖੌਫ ਹੀ ਨਹੀਂ ਹੈ।
ਹੂੰ
ਜੇ ਸਰਕਾਰ ਦਾ ਕੋਈ ਲਾਅ ਐਂਡ ਆਰਡਰ ਚੰਗਾ ਹੋਵੇ, ਨੱਥ ਪਾਈ ਹੋਵੇ, ਗੈਂਗਸਟਰਾਂ ਨੂੰ ਨੱਥ ਪਾਈ ਹੋਵੇ, ਜਿਹੜੇ ਗੁੰਡਾਗਰਦੀ ਕਰ ਰਹੇ ਨੇ, ਰੋਜ਼ ਦਿਨ ਦਿਹਾੜੇ ਲੋਕਾਂ ਦੇ ਕਤਲ, ਫਰੋਤੀਆਂ ਤੇ ਡਕੈਤੀਆਂ ਹੋ ਰਹੀਆਂ ਨੇ, ਇਹ ਕੋਈ ਨਵੀਂ ਵਾਰਦਾਤ ਨਹੀਂ ਹੈ। ਇਹ ਠੀਕ ਹੈ ਮੇਰੇ ਨਾਲ ਹੋਈ ਹੈ, ਮੇਰੇ ਪਰਿਵਾਰ ਨਾਲ, ਮੇਰੀ ਭੈਣ ਨਾਲ ਹੋਈ ਹੈ, ਤਾਂ ਸਾਨੂੰ ਲੱਗਦਾ ਕਿ ਸਾਡੇ ਨਾਲ ਹੋਈ ਹੈ। ਲੇਕਿਨ ਪੰਜਾਬ ਦੇ ਜੇ ਆਪਾਂ ਹਾਲਾਤਾਂ ਨੂੰ ਦੇਖੀਏ ਤਾਂ ਲਾਅ ਐਂਡ ਆਰਡਰ ਸਰਕਾਰ ਦੀ ਕੰਟਰੋਲ 'ਚ ਬਿਲਕੁਲ ਵੀ ਨਹੀਂ ਹੈ। ਦਿਨ ਦਿਹਾੜੇ ਜੋ ਕੁਝ ਹੋ ਰਿਹਾ, ਤੁਸੀਂ ਮੀਡੀਆ ਦੇ ਰਾਹੀਂ, ਐਡਾ ਵੱਡਾ ਚੈਨਲ ਹੈ ਇਹ, ਤੁਸੀਂ ਰੋਜ਼ ਦਿਖਾਉਂਦੇ ਹੋ, ਤਾਂ ਮੇਰੇ ਖਿਆਲ ਦੇ ਅੰਦਰ ਇੱਥੇ ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈ।
ਹੂੰ
ਦੇਖੋ ਜੀ, ਇੱਕ ਆਮ ਵਿਅਕਤੀ ਕੰਮ ਤੋਂ ਆਇਆ, ਤਿੰਨ ਬੰਦੇ ਆਪਣੇ ਘਰ ਨੂੰ ਜਾਣ ਲਈ ਖੜੇ ਆ, ਸ਼ਰੇਆਮ ਆ ਕੇ ਤੁਸੀਂ ਉਹਨਾਂ ਦੀ ਮਾਰ ਕੁਟਾਈ ਕਰਕੇ ਇੱਕ ਮਿੰਟ 'ਚ ਮਰਡਰ ਕਰ ਦੋਗੇ, ਤਾਂ ਫਿਰ ਇਹ ਤੇ ਆਮ ਵਿਅਕਤੀ ਦੀ ਸੁਰੱਖਿਆ ਰਹਿ ਕਿੱਥੇ ਗਈ? ਹਾਂ, ਕੋਈ ਜਾਤੀ ਰੰਜਿਸ਼ ਹੋਵੇ, ਕੋਈ ਕ੍ਰਾਸ ਫਾਇਰਿੰਗ ਹੋਵੇ, ਕ੍ਰਾਸ ਲੜਾਈ ਹੋਵੇ, ਫਿਰ ਤਾਂ ਚਲੋ ਆਪਾਂ ਮੰਨ ਜਾਂਦੇ ਵੀ ਕੋਈ ਕੋਈ ਕਹਾਣੀ ਹੋ ਗਈ।
ਹੂੰ
ਇਹ ਤਾਂ ਗੁੰਡਾਗਰਦੀ ਹੈ, ਇਹਨੂੰ ਮੈਂ ਤਾਂ ਗੁੰਡਾਗਰਦੀ ਕਹਾਂਗਾ। ਸੋ ਮੈਂ ਮੰਗ ਕਰਦਾ ਪੁਲਿਸ ਦੇ ਕੋਲੋਂ, ਐਸਐਸਪੀ ਸਾਹਿਬ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਰੰਤ ਇਸ ਮਾਮਲੇ ਦੇ ਉੱਤੇ ਕੰਟਰੋਲ ਕਰੋ, ਮੈਨੂੰ ਇਨਸਾਫ ਦਿਓ, ਨਹੀਂ ਤਾਂ ਮੈਂ ਐਜੀਟੇਸ਼ਨ ਅੰਦੋਲਨਕਾਰੀ ਬੰਦਾ ਆ, ਮੈਂ ਤਾਂ ਬੱਚੇ ਦਾ ਓਨਾ ਚਿਰ ਸੰਸਕਾਰ ਨਹੀਂ ਕਰਾਂਗਾ, ਨਾ ਹੀ ਪੋਸਟਮਾਰਟਮ ਕਰਾਉਣ ਜਾਵਾਂਗਾ ਜਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ।
ਹੂੰ
ਮੈਂ ਤਾਂ ਇਸ ਵੇਲੇ ਵੀ ਸੈਂਕੜੇ ਸਾਥੀ ਮੇਰੇ ਨਾਲ ਨੇ, ਥਾਣੇ ਦੇ ਅੰਦਰ ਖੜੇ ਨੇ। ਇੱਕ ਨੌਜਵਾਨ ਫੁੱਲਾਂ ਵਰਗਾ ਭਾਣਜਾ ਜਿਹੜਾ ਬਹੁਤ ਮੈਨੂੰ ਪਿਆਰ ਕਰਦਾ ਸੀ, ਮੈਨੂੰ ਬਹੁਤ ਦੁੱਖ ਹੋਇਆ ਉਹਦਾ ਕਿ ਉਹ ਦੁਨੀਆ ਤੋਂ ਚਲਾ ਗਿਆ।
ਹੂੰ
ਮੇਰੀ ਭੈਣ ਕੀ ਕਰੇਗੀ ਵਿਚਾਰੀ, ਉਹ ਬੱਚਾ ਕੀ ਕਰੇਗਾ, ਜਿਹੜੀ ਅਸੀਂ ਧੀ ਨੂੰ ਵਿਆਹ ਕੇ ਲੈ ਕੇ ਆਏ ਆਪਣੇ ਘਰੇ, ਉਹ ਵਿਚਾਰੀ ਕੀ ਕਰੇਗੀ? ਸੋ ਇਹ ਇਹ ਇੱਕ
ਕਿਵੇਂ ਦਾ ਕੋਟਲੀ ਸਾਹਿਬ, ਤੁਸੀਂ ਦੱਸਿਆ ਛੋਟਾ ਅਜੇ ਬੱਚਾ ਹੈ, ਵਿਆਹ ਨੂੰ ਵੀ ਥੋੜਾ ਸਮਾਂ ਹੋਇਆ ਸੀ, ਤਾਂ ਮਾਹੌਲ ਕਿਵੇਂ ਦਾ ਹੈ ਘਰ ਦੇ ਵਿੱਚ? ਸਮਝ ਸਕਦੇ ਹਾਂ ਕਿ ਬੜਾ ਦੁੱਖ ਦੀ ਘੜੀ ਹੈ, ਜਿਹੜਾ ਰੀੜ੍ਹ ਦੀ ਹੱਡੀ ਕਹਿ ਦਈਏ ਕਿ ਘਰ ਦੀ ਟੁੱਟ ਜਾਂਦੀ ਹੈ ਜਦੋਂ ਜਵਾਨ ਪੁੱਤ ਦੁਨੀਆ ਤੋਂ ਚਲਾ ਜਾਵੇ, ਉਹ ਵੀ ਇਸ ਤਰੀਕੇ ਦੇ ਨਾਲ ਜਦੋਂ ਉਹਦਾ ਕਤਲ ਹੋਵੇ। ਹੁਣ ਘਰ ਦੇ ਵਿੱਚ ਕਿਵੇਂ ਹੈ ਮਾਹੌਲ, ਕੀ ਹੈ?
ਬਹੁਤ ਸਾਰਾ ਪਿੰਡ ਜੀ, ਸਾਰਾ ਪਿੰਡ ਬੈਠਾ, ਸਾਰਾ ਤਾਂ ਥਾਣੇ ਆਇਆ। ਮੈਂ ਉਹਨਾਂ ਨੂੰ ਕਹਿ ਰਿਹਾ ਤੁਸੀਂ ਕਰੋ ਘਰੇ ਜਾਓ, ਰੋਣ ਪਿੱਟਣ ਪਿਆ ਹੋਇਆ।
ਹੂੰ
ਹੁਣ ਤਾਂ ਹੁਣ ਤਾਂ ਸਾਡੇ ਪੱਲੇ ਬਸ ਰੋਣਾ ਹੀ ਹੈ, ਹੁਣ ਕੀ ਕਰ ਸਕਦੇ ਆ? ਅਗਰ ਸਾਡੀ ਕਿਸੇ ਨਾਲ ਕੋਈ ਰੰਜਿਸ਼ ਹੁੰਦੀ, ਸਾਡਾ ਬੱਚਾ ਕੋਈ ਮਾੜਾ ਹੁੰਦਾ, ਤਾਂ ਇਹ ਮਨ 'ਚ ਕਿਤੇ ਗਿਲਾ ਨਾ ਹੁੰਦਾ ਵੀ ਠੀਕ ਹੈ ਜੀ, ਇਹ ਜਿੱਦਾਂ ਦੇ ਜੇ ਪੁੱਠੇ ਕੰਮ ਕਰਦਾ ਸੀ ਤਾਂ ਠੀਕ ਹੈ, ਇਦਾਂ ਦੇ ਨਾਲ ਇਦਾਂ ਹੀ ਹੋਣੀ ਸੀ। ਪਰ ਜੇ ਇੱਕ ਸ਼ਰੀਫ ਬੇਹੱਦ ਬੱਚਾ ਜਿਹੜਾ ਤੁਹਾਡਾ ਬਹੁਤ ਪਿਆਰਾ, ਜੇ ਉਹਦੇ ਨਾਲ ਕੋਈ ਅਜਿਹੀ ਅਨਫੋਰਚੂਨੇਟਲੀ ਕੋਈ ਕਹਾਣੀ ਹੋ ਜਾਏ ਤਾਂ ਫਿਰ ਦੁੱਖ ਤਾਂ ਹੁੰਦਾ ਹੀ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਕੋਟਲੀ ਸਾਹਿਬ। ਹਾਲਾਂਕਿ ਖਬਰ ਦੀ ਅਸੀਂ ਗੱਲ ਕਰ ਰਹੀਏ ਤਾਂ ਬੜੀ ਮੰਦਭਾਗੀ ਹੈ ਕਿ ਐਮਐਲਏ ਸੁਖਵਿੰਦਰ ਕੋਟਲੀ ਹੁਣਾਂ ਦੇ ਭਾਣਜੇ ਦਾ ਕਤਲ ਕਰ ਦਿੱਤਾ ਗਿਆ। ਸੰਨੀ ਨਾਮ ਹੈ, ਤੀਹ ਸਾਲ ਦੇ ਕਰੀਬ ਉਮਰ ਦੱਸੀ ਜਾ ਰਹੀ ਹੈ। ਘਰ ਨੂੰ ਜਾ ਰਹੇ ਸੀ ਤਿੰਨ ਤੋਂ ਚਾਰ ਬੰਦੇ, ਪਰ ਗੱਡੀ ਤੇ ਕੁਝ ਹਮਲਾਵਰ ਆਉਂਦੇ ਆ, ਪੁੱਛਦੇ ਆ ਕਿ ਤੁਸੀਂ ਇੱਥੇ ਖੜ ਕੇ ਕੀ ਕਰਦੇ ਹੋ, ਤਾਂ ਉਹਨਾਂ ਵੀ ਕਹਿ ਦਿੱਤਾ ਕਿ ਤੁਸੀਂ ਕੌਣ ਹੁੰਨੇ ਹੋ ਸਾਨੂੰ ਪੁੱਛਣ ਵਾਲੇ। ਤਾਂ ਇਸ ਗੱਲ ਤੋਂ ਲੈ ਕੇ ਬਹਿਸਬਾਜ਼ੀ ਛਿੜੀ ਔਰ ਬਹਿਸਬਾਜ਼ੀ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਤੱਕ ਕਰ ਦਿੱਤਾ ਗਿਆ। ਤਾਂ ਐਮਐਲਏ ਸੁਖਵਿੰਦਰ ਕੋਟਲੀ ਹੁਣਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਕਿੰਨੀ ਦੁੱਖ ਦੀ ਘੜੀ ਹੈ, ਹਾਲਾਂਕਿ ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਤਾਂ ਤਸਵੀਰ ਵੀ ਦਿਖਾ ਰਹੇ ਹਾਂ, ਤਸਵੀਰ ਤੁਸੀਂ ਉਸ ਨੌਜਵਾਨ ਸੰਨੀ ਦੀ ਦੇਖ ਸਕਦੇ ਹੋ ਜੇ ਸੰਨੀ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਐਮਐਲਏ ਸੁਖਵਿੰਦਰ ਕੋਟਲੀ ਆਦਮਪੁਰ ਤੋਂ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਦੇ ਭਾਣਜੇ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਤੀਹ ਸਾਲ ਉਮਰ ਹੈ, ਸੰਨੀ ਨਾਮ ਦੱਸਿਆ ਜਾ ਰਿਹਾ ਮੁੰਡੇ ਦਾ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਐਮਐਲਏ ਸੁਖਵਿੰਦਰ ਕੋਟਲੀ ਹੁਣਾਂ ਦਾ ਭਾਣਜਾ ਦੱਸਿਆ ਜਾ ਰਿਹਾ ਹੈ। ਤੀਹ ਸਾਲ ਦੇ ਕਰੀਬ ਇਹਦੀ ਉਮਰ ਹੈ ਔਰ ਛੋਟਾ ਬੱਚਾ ਵੀ ਦੱਸਿਆ ਜਾ ਰਿਹਾ ਕਿ ਚਾਰ ਪੰਜ ਮਹੀਨਿਆਂ ਦਾ ਉਸਦਾ ਬੱਚਾ ਵੀ ਹੈ। ਸੱਤ ਤੋਂ ਅੱਠ ਮੁੰਡਿਆਂ ਦੇ ਨਾਲ ਆਪਣੇ ਘਰ ਨੂੰ ਜਾ ਰਿਹਾ ਸੀ। ਬਿਆਸ ਪਿੰਡ ਹੈ ਜਲੰਧਰ ਏਰੀਏ ਦਾ, ਆਦਮਪੁਰ ਦੇ ਕੋਲ ਕੀ ਇਹ ਬਿਆਸ ਪਿੰਡ ਹੈ, ਔਰ ਘਰ ਨੂੰ ਜਾ ਰਿਹਾ ਸੀ ਤਾਂ ਅਚਾਨਕ ਕੁਝ ਬਦਮਾਸ਼ਾਂ ਦੇ ਵੱਲੋਂ ਸਨੀ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਹਮਲੇ ਦੇ ਵਿੱਚ ਸਨੀ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ ਔਰ ਉਸ ਤੋਂ ਬਾਅਦ ਸਨੀ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਸਨੀ ਦੇ ਉੱਪਰ ਕੀਤੇ ਜਾਂਦੇ ਨੇ। ਤਾਂ ਵੱਡੀ ਖਬਰ ਇਸ ਵੇਲੇ ਦੀ, ਆਦਮਪੁਰ ਤੋਂ ਵਿਧਾਇਕ ਨੇ ਸੁਖਵਿੰਦਰ ਕੋਟਲੀ, ਉਹਨਾਂ ਦੇ ਭਾਣਜੇ ਸਨੀ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕੁਝ ਬਦਮਾਸ਼ਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਤਾਂ ਮੇਰੇ ਨਾਲ ਫੋਨ ਕਾਲ ਦੇ ਉੱਪਰ ਮੌਜੂਦ ਨੇ ਐਮਐਲਏ ਸੁਖਵਿੰਦਰ ਕੋਟਲੀ ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ, ਸਾਰੀ ਜਾਣਕਾਰੀ ਲੈਣੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਕੋਟਲੀ ਸਾਹਿਬ, ਬੜੀ ਮੰਦਭਾਗੀ ਖਬਰ ਆਈ ਹੈ ਕਿ ਤੁਹਾਡੇ ਭਾਣਜੇ ਸਨੀ ਦਾ ਕਤਲ ਕਰ ਦਿੱਤਾ ਗਿਆ ਹੈ। ਪੂਰੀ ਵਾਰਦਾਤ ਦੇ ਬਾਰੇ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ ਜਾਣਕਾਰੀ ਕਿ ਇਹ ਕਿਵੇਂ ਸਾਰਾ ਬਿਰਤਾਂਤ ਵਾਪਰਿਆ।
ਇਹ ਇਹ ਮੇਰਾ ਨਜ਼ਦੀਕੀ ਰਿਸ਼ਤੇਦਾਰ ਭਾਣਜਾ ਸ਼ਹਿਰ 'ਚ ਕੰਮ ਕਰਦਾ ਸੀ ਆਦਮਪੁਰ, ਔਰ ਬਿਆਸ ਪਿੰਡ ਦਾ ਰਹਿਣ ਵਾਲਾ ਸੀ।
ਜੀ।
ਤੀਹ ਸਾਲ ਦੀ ਉਹਦੀ ਉਮਰ ਸੀ ਔਰ ਸਾਲ ਭਰ ਦਾ ਉਹਦਾ ਬੱਚਾ ਹੈ, ਥੋੜਾ ਚਿਰ ਪਹਿਲਾਂ ਵਿਆਹ ਹੋਇਆ। ਔਰ ਕੰਮ ਤੋਂ ਵਾਪਸ ਘਰ ਲਈ ਜਾਣ ਲਈ ਇੱਕ ਚੌਂਕ ਦੇ ਵਿੱਚ ਤਿੰਨ ਜਣੇ ਜਿਹੜੇ ਆ, ਨਾਲ ਦੇ ਹੋਰ ਦੋ ਮੁੰਡੇ, ਉਹ ਖੜੇ ਸੀ ਔਰ ਉਡੀਕ ਕਰ ਰਹੇ ਸੀ ਆਪਣੇ ਚੌਥੇ ਬੰਦੇ ਦੀ ਕਿ ਉਹਨਾਂ ਨੂੰ ਨਾਲ ਲੈ ਕੇ ਘਰ ਨੂੰ ਜਾਣਾ ਹੈ।
ਹੂੰ।
ਇੱਕ ਸਕਾਰਪੀਓ ਦੇ ਵਿੱਚ ਚਾਰ ਬੰਦੇ ਆਏ, ਉਹਨਾਂ ਨੇ ਆ ਕੇ ਕੋਲ ਗੱਡੀ ਖੜੀ ਕੀਤੀ ਔਰ ਗੱਡੀ ਚੋਂ ਉਤਰ ਕੇ ਪੁੱਛਣ ਲੱਗ ਗਏ ਕਿ ਤੁਸੀਂ ਇੱਥੇ ਕਿਉਂ ਖੜੇ ਆ ਰਾਤ ਨੂੰ?
ਹੂੰ।
ਉਹ ਕਹਿੰਦੇ ਜੀ ਅਸੀਂ ਘਰ ਨੂੰ ਚੱਲੇ ਆ, ਅਸੀਂ ਹੋਰ ਬੰਦੇ ਦੀ ਉਡੀਕ ਉਡੀਕ ਕਰ ਰਹੇ ਹੈਗੇ ਆ ਤੇ ਤੁਹਾਡਾ ਸਾਡੇ ਨਾਲ ਕੀ ਲੈਣਾ ਦੇਣਾ?
ਜੀ।
ਇੰਨੀ ਗੱਲ ਕਹਿਣ ਦੀ।